ਉੱਥੇ ਮੈਂ ਕਿਹਾ ਪਿੰਡ ਜਦੋਂ ਨਗਰ ਕੀਰਤਨ ਹੁੰਦਾ ਨਾ ਪਿੰਡ, ਉਦੋਂ ਦੋ ਦੋ ਦਿਨ, ਹੁਣ ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਵਾਲੇ ਜਵਾਕ ਨਹੀਂ ਰਹਿੰਦੇ, ਅਸੀਂ ਦੋ ਦੋ ਦਿਨ ਨਾ ਉੱਥੇ ਰਹਿੰਦੇ ਬਈ ਗੁਰਦੁਆਰਾ ਸਾਹਿਬ ਤੇ ਲੰਗਰ 'ਚ ਜਿਵੇਂ ਸੇਵਾ ਕਰਦੇ।
ਹੂੰ।
ਕਈ ਬੁੜੀਆਂ ਗੁਰੂ ਗੁਰੂ ਘਰ ਆ ਕੇ ਵੀ ਗੱਪ ਛੱਡੀ ਜਾਇਆ ਕਰਨ ਮੈਂ ਉੱਥੇ। ਤੇ ਇੱਕ ਭਾਈ ਬੁ- ਇੱਕ ਇੱਕ ਕੇਰਾਂ ਬੁੜੀ ਕਰੀ ਜਾਵੇ, ਕਹਿੰਦੀ ਪਰਸੋਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੋ ਗਏ, ਲਾਲ ਸੂਹਾ ਰੰਗ, ਚਮਕਾਰੇ ਪੈਣ, ਕਹਿੰਦੀ ਲਾਈਟ ਲਾਈਟ ਪਵੇ ਦੇਖਿਆ ਨਾ ਜਾਵੇ, ਚਿੱਟੀ ਦਾੜੀ। ਮੈਂ ਕਿਹਾ ਇਹਨੇ ਜੋਗਰਾਜ ਦੇਖ ਲਿਆ ਸੁਪਨੇ 'ਚ। ਹੈਂ। ਤੇ ਮੈਂ- ਜੇ ਤਾਂ ਕੋਈ ਬੰਦਾ ਪਿੰਡ ਉਹ ਲਿਆਉਂਦਾ ਸੀਗਾ, ਜਿਵੇਂ ਕਿਸੇ ਨੇ ਕੋਈ ਨਵਾਂ ਟਰੈਕਟਰ ਲਿਆਂਦਾ ਜਾਂ ਕਾਰ ਲਿਆਂਦੀ, ਉਹਦਾ ਕਹਿ ਕਹਿ ਦਿੰਦੀਆਂ ਇਹਨਾਂ ਦਾ ਖਾੜਕੂਆਂ ਦਾ ਪੈਸਾ ਹੈ, ਇਹਨਾਂ ਦੇ ਖਾੜਕੂ ਆਉਂਦੇ ਸੀ, ਮੈਨੂੰ ਪਤਾ ਮੈਂ ਦੇਖੇ ਨੇ ਇਹਨਾਂ ਦੇ ਖਾੜਕੂ ਦੇ। ਜੇ ਵਿਚਾਰੇ ਦੀ ਕਿਸੇ ਦੀ ਕਬੀਲਦਾਰੀ 'ਚ ਦੋ ਕਨਾਲਾਂ ਵਿਕ ਜੇ, ਫੇਰ ਕਹਿਣਗੀਆਂ ਇਹਨਾਂ ਦੇ ਗੇਟ 'ਚ ਤਾਂ ਕੇਲਿਆਂ ਦੇ ਛਿਲਕੇ, ਨਾਰਾਂ ਦੇ ਛਿਲਕੇ, ਨਾਰ ਖਾ ਕੇ ਥੋੜੀ ਘਰ ਬਚਦੇ ਹੁੰਦੇ ਨੇ, ਤਾਂ ਭਾਈ ਢਿੱਡ ਨੂੰ ਗੱਠ ਦੇਣੀ ਪੈਂਦੀ ਐਂ ਕਰਦੀਆਂ। ਇੱਕ ਹੋਰ ਆ ਬੰਦਾ, ਬੰਦੇ ਵੀ ਆ, ਜਿਵੇਂ ਇੱਕ ਸਾਡੇ ਘਰਾਂ 'ਚੋਂ ਹੀ ਆ ਬੰਦਾ, ਉਹਨੂੰ ਐਂ ਲੱਗਦਾ ਵੀ ਦੁਨੀਆ ਦੇ ਉੱਤੇ ਸਭ ਤੋਂ ਵੀ ਕੰਮ ਹੈ ਜਿਹੜਾ ਦੁਨੀਆ ਦੇ ਉੱਤੇ ਉਹ ਡੈਰੀ ਫਾਰਮਿੰਗ ਦਾ, ਵੀ ਮਤਲਬ ਵੀ ਮੱਝਾਂ ਰੱਖੀਆਂ ਹੁਣ ਬੰਦੇ ਲਵੇ ਬਸ ਮੱਝਾਂ, ਵੀ ਉਹ ਮੱਝਾਂ ਤੋਂ ਉੱਤੇ ਕੁਛ ਨਹੀਂ। ਜਿਵੇਂ ਉਹਦੇ ਨਾਲ ਉਹਨਾਂ ਦੇ ਘਰਾਂ ਚੋਂ ਮੁੰਡਾ ਕਹਿੰਦਾ ਵੀ ਮੈਨੂੰ ਪੱਚੀ ਹਜ਼ਾਰ ਤੇ ਕਹਿੰਦਾ ਨੌਕਰੀ ਮਿਲਦੀ ਆ ਬੈਂਕ 'ਚ, ਕਹਿੰਦਾ ਹੈ ਬੌਲਾ ਕਿਸੇ ਦੀ ਗੁਲਾਮੀ ਕਰੇਗਾ, ਕਹਿੰਦਾ ਦੋ ਮੱਝਾਂ ਰੱਖ, ਦੁੱਧ ਪਾ ਠੋਕ ਕੇ, ਤੇਰੇ ਤਾਂ ਘਰੇ ਨੌਕਰੀ ਹੈ। ਐਂ ਉਹ ਬਈ ਉਹ- ਉਹਦੀ ਉਹ ਪੜਿਆ ਪੁੜਿਆ ਨਹੀਂ ਹੋਇਆ ਬੰਦਾ ਬਾਹਲਾ, ਧੂਈ ਤੇ ਬੈਠਾ, ਮੈਂ ਬਹਿ ਗਿਆ ਉਹਨਾਂ ਕੋਲੇ ਜਾ ਕੇ। ਮੈਨੂੰ ਕਹਿੰਦਾ ਇਹ ਸਾਲਾ ਜਨਾਨੀਆਂ ਨੂੰ ਟੱਚ ਫੋਨ ਲੈ ਕੇ ਦੇਣ ਦਾ ਕੀ ਮਤਲਬ ਆ, ਮੇਰੇ ਵਾਲੀ ਕੋਲੇ ਕਹਿੰਦਾ ਬਟਨ ਵਾਲਾ ਜਾਂ ਜਾਂਦਾ ਜਾਂ ਆਉਂਦਾ। ਕਹਿੰਦਾ ਇਹ ਫਿਰ ਬਲੌਕ ਦੇਖਦੀਆਂ ਨੇ, ਬਲੌਕ ਵੀ ਇਹ ਬਲੌਕ ਦੇਖਦੀਆਂ ਨੇ, ਕੰਮ ਨਹੀਂ ਕਰਦੀਆਂ। ਕਹਿੰਦਾ ਬੱਗੇ ਨੇ ਹੁਣ ਆਪਦੀ ਘਰ ਵਾਲੀ ਨੂੰ ਸਕੂਟਰੀ ਲੈਤੀ। ਮੈਂ ਕਿਹਾ ਅੱਛਾ। ਕਹਿੰਦਾ ਇਹ ਦੁੱਧ ਪਾਉਂਦੇ ਨੇ ਸਾਰਾ ਚਾਰ ਲੀਟਰ ਦਿਹਾੜੀ 'ਚ ਤੇ ਦੋ ਸੌ ਚਾਲੀ ਦਾ ਪਾਉਂਦੇ ਨੇ। ਕਹਿੰਦਾ ਮੈਂ ਕਿਹਾ ਫੇਰ? ਕਹਿੰਦਾ ਇਹਦੀ ਘਰ ਵਾਲੀ ਪੰਜਾਹ ਦਾ ਤੇਲ ਫੂਕਦੀ ਆ ਸਕੂਟਰੀ ਤੇ, ਸੱਤਰਾਂ ਦੀ ਟਿੱਕੀ ਖਾਂਦੀ ਆ, ਕਹਿੰਦਾ ਫਿਰ ਸੱਤਰਾਂ ਦਾ ਭੱਲਾ ਖਾ ਜਾਂਦੀ ਆ। ਇਹਨਾਂ ਦੇ ਕਹਿੰਦਾ ਖਲ ਫੀਡ ਕੋਲੋਂ ਪੈ ਰਹੀ ਹੈ, ਖਤਮ ਨਹੀਂ, ਸਾਲ ਡੂਢ ਸਾਲ ਚ ਖਤਮ ਨਹੀਂ ਕਹਿੰਦਾ ਇਹਨਾਂ ਦਾ ਪਰਿਵਾਰ। ਬਹੁਤ ਖਤਰਨਾਕ ਆਈਟਮ ਆ ਯਾਰ ਉਹ।